ਨੰਬਰ ਦੇ ਬੇਲਰ ਵਾਲਿਆਂ ਦੇ, ਤੇ ਉਹ ਪਹਿਲਾਂ ਤਾਂ ਕਹਿੰਦੇ ਅਸੀਂ ਆ ਜਾਂਗੇ, ਫਿਰ ਕਿਹਾ ਵੀ ਸਾਡੀ ਜ਼ਮੀਨ ਹੈ ਘੱਗਰ ਦੇ ਨਾਲ ਹੈ, ਦੁੜ ਲੱਗੀ ਵੀ, ਉਹ ਕਹਿੰਦੇ ਅਸੀਂ ਨਹੀਂ ਆਣਾ ਹੈਗਾ।
ਸਾਨੂੰ ਬੇਲਰ ਵਾਲੇ ਕਹਿੰਦੇ ਜਵਾਬ ਦੇ ਕੇ ਕਹਿੰਦਾ ਜੀ ਸਾਡੇ ਕੋਲੇ ਬਣਦੀ ਨਹੀਂ ਹੈ, ਇਹਦੇ ਮਿੱਟੀ ਲੱਗੀ ਵੀ। ਪਹਿਲਾਂ ਅਸੀਂ ਫਲੱਡ ਦੀ ਮਾਰ ਚ ਆਏ ਆ।
ਕਈ ਅ, ਬੇਲਰਾਂ ਦੀ ਇਹ ਦਿੱਕਤ ਆਉਂਦੀ ਹੈ ਵੀ ਕਹਿੰਦੇ ਵੀ ਜਦੋਂ ਅਸੀਂ ਉਹਨੂੰ ਖੇਤਾਂ ਦੇ ਵਿੱਚ ਬੇਲਰ ਚਲਾਉਂਦੇ ਆ ਤਾਂ ਕਿਤੇ ਨਾ ਕਿਤੇ ਮਿੱਟ ਲੱਗਣ ਕਰਕੇ ਪਰਾਲੀ ਨੂੰ ਉਹ ਜਿਹੜਾ ਗੱਠ ਜਦੋਂ ਦਿੰਦਾ ਨਾ ਬੇਲਰ ਗੱਠ ਨੂੰ, ਰੱਸੀ ਨੂੰ, ਤਾਂ ਉਹ ਚੋਕ ਹੋ ਜਾਂਦਾ, ਉੱਥੇ ਗੱਠ ਨਹੀਂ ਆਉਂਦੀ, ਉਹਦੇ ਕਰਕੇ ਖਰਾਬ ਹੋ ਰਿਹਾ, ਨੁਕਸਾਨ ਹੋ ਰਿਹਾ। ਉਸ ਬਾਬਤ ਕੋਈ ਰਾਹਤ, ਕੁਝ ਐਦਾਂ ਗੱਲਬਾਤ ਜਿਹੜੀ ਕਿਸਾਨਾਂ ਤੱਕ, ਕਿਉਂਕਿ ਕਿਸਾਨ ਹੁਣ ਦੁਵਿਧਾ ਦੇ ਵਿੱਚ ਵੀ ਕਰੀਏ ਕੀ, ਪਰਾਲੀ ਫੂਕੀਏ ਜਾਂ ਨਾ ਫੂਕੀਏ, ਤਾਂ ਗੱਠਾਂ ਕਿਵੇਂ ਬਣਾਈਆਂ ਨਹੀਂ ਜਾ ਰਹੀਆਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਮਸਲੇ ਦਾ, ਦੇਖੋ, ਇਨ- ਅੱਜ ਨੋਟਿਸ ਤੁਸੀਂ ਲਿਆਂਦੀ ਹੈ ਗੱਲ ਕਿ ਇਦਾਂ ਦੀ ਗੱਲ ਹੈਗੀ ਹੈ ਕਿ ਮਿੱਟੀ ਦੇ ਨਾਲ ਜਿਹੜੇ ਬੇਲਰ ਚੋਕ ਹੋ ਰਹੇ ਆ। ਆਪਾਂ ਇਹ ਤੁਹਾਡੀ ਜਿਹੜੀ ਮੰਗ ਹੈ ਅੱਗੇ ਡਿਪਾਰਟਮੈਂਟ ਤੱਕ, ਮੈਂ ਐਗਰੀਕਲਚਰ ਡਿਪਾਰਟਮੈਂਟ ਨਾਲ ਵੀ ਗੱਲ ਕਰ ਲੂੰਗਾ, ਐਸਡੀਐਮ ਸਾਹਿਬ ਦੇ ਵੀ ਧਿਆਨ ਚ ਲਿਆ ਦਾਂਗੇ। ਉਹ ਅੱਗੇ ਉਹਨਾਂ ਦੀ ਟੈਕਨੀਸ਼ੀਅਨ ਟੀਮ ਨਾਲ ਗੱਲ ਕਰ ਲੈਣਗੇ, ਜੇ ਕੋਈ ਦਿੱਕਤ ਆਉਂਦੀ ਵੀ ਆ ਬੇਲਰ 'ਚ ਤਾਂ ਉਹ ਟੈਕਨੀਕਲ ਤੌਰ ਤੇ ਉਹਨੂੰ ਦੂਰ ਕਰ ਲੈਣਗੇ ਜਾਂ ਜਿੱਦਾਂ ਵੀ ਉਹਦਾ ਕੋਈ ਸੋਲੂਸ਼ਨ ਨਿਕਲਦਾ ਹੋਇਆ ਵਾਜਬ ਕੱਢ ਲੈਣਗੇ। ਦੂਸਰੀ ਗੱਲ, ਮੈਂ ਕਿਸਾਨ ਭਰਾਵਾਂ ਨੂੰ ਇਸੇ ਟੌਪਿਕ ਤੇ ਬੇਨਤੀ ਕਰਨਾ ਚਾਹੂੰਗਾ ਕਿ ਜਿੱਥੇ ਇਹੋ ਜਿਹੀ ਸਥਿਤੀ ਹੈਗੀ ਹੈ, ਤੇ ਵੈਸੇ ਤਾਂ ਸਾਰਿਆਂ ਲਈ ਹੀ ਜ਼ਰੂਰੀ ਹੈ ਕਿ ਆਪਦੀ ਜਿਹੜੀ ਕਟਾਈ ਹੈ ਉਹ ਐਸਐਮਐਸ ਵਾਲੀ ਮਸ਼ੀਨ ਤੋਂ ਕਰਵਾਈ ਜਾਵੇ, ਤੇ ਨਹੀਂ ਤਾਂ ਆਪਾਂ ਉੱਥੇ ਐਸਐਮਐਸ ਵਾਲੀ ਮਸ਼ੀਨ ਨੂੰ ਯੂਜ਼ ਕਰ ਲਈਏ ਤਾਂ ਆਟੋਮੈਟਿਕ ਇਹ ਮਸਲਾ ਜਿਹੜਾ ਤੁਹਾਡਾ ਹੱਲ ਹੋ ਸਕਦਾ, ਕਿਉਂਕਿ ਐਸਐਮਐਸ ਵਾਲੀ ਮਸ਼ੀਨ ਨੇ ਉਹਦਾ ਬਕਾਇਦਾ ਜਿਵੇਂ ਆਪਾਂ ਟੋਕਾ ਕਰਦੇ ਹਾਂ, ਕੁਤਰਾ ਕਰ ਦਿੰਦੀ ਹੈ, ਤੇ ਉਹਦੇ ਨਾਲ ਤੁਹਾਡਾ ਇਹ ਵਿੱਚ ਵਾਹੁਣ ਵਾਲਾ ਜਿਹੜਾ ਸਿਸਟਮ ਬਣ ਸਕਦਾ।